ਜ਼ਬੂਰਾਂ ਦੀ ਕਿਤਾਬ ਉਹਦਾ 119 ਨੰਬਰ ਅਧਿਆਇ ਤੇ ਉਹਦੀ 105 ਨੰਬਰ ਆਇਤ 'ਚ ਇਦਾਂ ਲਿਖਿਆ, ਤੇਰਾ ਬਚਨ ਮੇਰੇ ਪੈਰਾਂ ਲਈ ਦੀਪਕ ਅਤੇ ਮੇਰੇ ਰਾਹਾਂ ਦਾ ਚਾਨਣ ਹੈ। ਹਾਲੇਲੂਇਆ। ਸੋ ਜਦੋਂ ਅਸੀਂ ਪਰਮੇਸ਼ਵਰ ਦਾ ਵਚਨ ਪੜ੍ਹਦੇ ਹਾਂ ਜਾਂ ਸੁਣਦੇ ਹਾਂ, ਤਾਂ ਫਿਰ ਪਰਮੇਸ਼ਵਰ ਦਾ ਵਚਨ ਸਾਡੀ ਅਗਵਾਈ ਕਰਦਾ ਆ ਕਿ ਅਸੀਂ ਕੀ ਕਰਨਾ ਆ, ਕੀ ਨਹੀਂ ਕਰਨਾ। ਪਰਮੇਸ਼ਵਰ ਦਾ ਵਚਨ ਸਾਨੂੰ ਕਿਸੇ ਨਾਲ ਗੱਲ ਕਰਨੀ ਸਿਖਾਉਂਦਾ ਆ। ਪਰਮੇਸ਼ਵਰ ਦਾ ਵਚਨ ਸਾਨੂੰ ਕਾਰੋਬਾਰ ਕਰਨੇ ਸਿਖਾਉਂਦਾ ਆ। ਪਰਮੇਸ਼ਵਰ ਦਾ ਵਚਨ ਸਾਨੂੰ ਪ੍ਰਾਰਥਨਾ ਕਰਨੀ ਵੀ ਸਿਖਾਉਂਦਾ ਆ। ਤੁਸੀਂ ਕੀ ਕਰਨਾ ਚਾਹੁੰਦੇ, ਤੁਸੀਂ ਕਿੱਧਰ ਨੂੰ ਜਾਣਾ ਚਾਹੁੰਦੇ ਆ, ਜੇ ਤੁਸੀਂ ਪਰਮੇਸ਼ਵਰ ਦੇ ਵਚਨ ਤੋਂ ਬਿਨਾਂ ਜਾਓਗੇ, ਹੋ ਸਕਦਾ ਉਹ ਰਾਹ ਗਲਤ ਹੋਵੇ। ਹੋ ਸਕਦਾ ਮਿਹਨਤ ਬਹੁਤ ਕਰ ਰਹੇ ਹੋਵੋ ਤੁਸੀਂ, ਪਰ ਸਫਲਤਾ ਨਾ ਮਿਲ ਰਹੀ ਹੋਵੇ। ਬਹੁਤ ਲੋਕੀ ਇਦਾਂ ਹੀ ਆ, ਉਹ ਆਪਣੀ ਜ਼ਿੰਦਗੀ 'ਚ ਬੜਾ ਹੀ ਜ਼ੋਰ ਲਾ ਰਹੇ ਆ, ਬੜੀ ਮਿਹਨਤ ਕਰ ਰਹੇ ਆ, ਪਰ ਪ੍ਰਾਪਤ ਕੁਛ ਨਹੀਂ ਹੋ ਰਿਹਾ ਉਹਨਾਂ ਨੂੰ। ਇਹਦਾ ਮਤਲਬ ਜਿਸ ਰਾਹ ਉੱਤੇ ਚੱਲ ਕੇ ਉਹ ਮਿਹਨਤ ਕਰ ਰਹੇ ਆ, ਉਹ ਰਾਹ ਉਹਨਾਂ ਦੇ ਲਈ ਸਹੀ ਨਹੀਂ ਆ, ਉਹ ਗਲਤ ਥਾਂ ਤੇ ਜ਼ੋਰ ਲਾ ਰਹੇ ਆ। ਪਰ ਜੇਕਰ ਤੁਸੀਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲੋਗੇ, ਪ੍ਰਭੂ ਦੇ ਵਚਨ ਨੂੰ ਪੜ੍ਹੋਗੇ, ਤਾਂ ਵਚਨ 'ਚ ਲਿਖਿਆ ਕਿ ਜਿਹੜਾ ਪਰਮੇਸ਼ਵਰ ਦਾ ਵਚਨ ਆ, ਉਹ ਸਾਡੇ ਪੈਰਾਂ ਲਈ ਦੀਪਕ ਆ ਅਤੇ ਸਾਡੇ ਰਾਹਾਂ ਦਾ ਚਾਨਣ ਆ। ਹਨੇਰੇ ਵਿੱਚ ਠੋਕਰ ਲੱਗ ਸਕਦੀ ਆ, ਤੇ ਠੋਕਰ ਲੱਗ ਕੇ ਜ਼ਰੂਰੀ ਨਹੀਂ ਛੋਟੀ ਜਿਹੀ ਰਗੜ ਲੱਗੇ, ਕਈ ਵਾਰੀ ਬਹੁਤ ਵੱਡੀ ਸੱਟ ਵੀ ਲੱਗ ਜਾਂਦੀ ਆ। ਕਈ ਵਾਰੀ ਨਿੱਕੀ ਜਿਹੀ ਠੋਕਰ ਤੋਂ ਬੰਦਾ ਡਿੱਗਦਾ ਆ, ਹੱਡੀ ਪਸਲੀ ਟੁੱਟ ਜਾਂਦੀ ਆ, ਔਰ ਐਸੀ ਟੁੱਟਦੀ ਆ ਕਿ ਜ਼ਿੰਦਗੀ ਭਰ ਟੇਢਾ ਤੁਰਨਾ ਪੈਂਦਾ ਫੇਰ ਉਹਨੂੰ। ਬਹੁਤ ਸਾਰਿਆਂ ਦੀ ਲਾਈਫ ਦੇ ਵਿੱਚ ਇਦਾਂ ਹੀ ਆ, ਜਦੋਂ ਉਹ ਹਨੇਰੇ ਵਿੱਚ ਚੱਲਦੇ ਆ, ਹਨੇਰਾ ਕੀ ਆ ਤੇ ਚਾਨਣ ਕੀ ਆ? ਜਿੱਥੇ ਲਿਖਿਆ ਪਰਮੇਸ਼ਵਰ ਦਾ ਵਚਨ ਮੇਰੇ ਰਾਹਾਂ ਦਾ ਚਾਨਣ ਆ, ਮੇਰੇ ਪੈਰਾਂ ਲਈ ਦੀਪਕ ਆ, ਉਹਦਾ ਮਤਲਬ ਆ ਕਿ ਪਰਮੇਸ਼ਵਰ ਦਾ ਵਚਨ ਗਿਆਨ ਆ ਤੇ ਮੈਨੂੰ ਉਹ ਸਿਖਾਉਂਦਾ ਆ ਜਿਹੜੀਆਂ ਰਾਹਾਂ ਤੇ ਮੈਂ ਚੱਲਣਾ ਆ। ਚਾਨਣ ਦਾ ਮਤਲਬ ਹੁੰਦਾ ਗਿਆਨ, ਤੇ ਫਿਰ ਹਨੇਰੇ ਦਾ ਮਤਲਬ ਕੀ ਹੋਇਆ? ਅਗਿਆਨਤਾ, ਮੂਰਖਪੁਣਾ।
ਹੁਣ ਜਿਹੜਾ ਵਿਅਕਤੀ ਹਨੇਰੇ ਵਿੱਚ ਚੱਲਦਾ ਆ, ਭਾਵ ਉਹ ਅਗਿਆਨਤਾ ਵਿੱਚ ਚੱਲ ਰਿਹਾ ਆ, ਉਹਦੇ ਕੋਲੇ ਸਮਝ ਨਹੀਂ ਹੈਗੀ, ਪਰ ਉਹ ਉੱਦਾਂ ਹੀ। ਹੁਣ ਫਰਜ਼ ਰੱਖ ਲਓ ਤੁਸੀਂ ਤੁਰੇ ਜਾਂਦੇ ਆ, ਪਰ ਤੁਹਾਨੂੰ ਪਤਾ ਹੀ ਨਹੀਂ ਆ ਤੁਸੀਂ ਕਿੱਥੇ ਜਾਣਾ ਆ, ਫਿਰ ਤੁਹਾਡਾ ਤੁਰਨਾ ਕਿਸੇ ਕੰਮ ਆਊਗਾ? ਕਿਸੇ ਵੀ ਕੰਮ ਨਹੀਂ ਆਊਗਾ। ਪਰ ਜੇ ਤੁਸੀਂ ਉਨਾ ਹੀ ਕਿਸੇ ਮੰਜ਼ਿਲ ਨੂੰ ਮਿੱਥ ਕੇ ਤੁਰੋ ਕਿ ਮੈਂ ਉੱਥੇ ਪਹੁੰਚਣਾ ਆ, ਤਾਂ ਕੀ ਹੋਏਗਾ? ਤੁਹਾਡਾ ਤੁਰਨਾ ਸਾਰਥਕ ਹੋ ਜਾਊਗਾ, ਤੁਹਾਨੂੰ ਉਹਦਾ ਕੋਈ ਲਾਭ ਮਿਲੂਗਾ। ਤੁਰ ਤੁਸੀਂ ਪਹਿਲਾਂ ਵੀ ਰਹੇ ਸੀ, ਪਰ ਉਸ ਰਾਹ ਉੱਤੇ ਕੁਝ ਹੈ ਹੀ ਨਹੀਂ ਸੀ। ਪਰ ਜਦੋਂ ਤੁਹਾਨੂੰ ਗਿਆਨ ਹੋਊਗਾ, ਫਿਰ ਤੁਸੀਂ ਤੁਰੋਗੇ ਤਾਂ ਤੁਹਾਡੇ ਰਾਹ ਦੇ ਵਿੱਚ ਬੜੀਆਂ ਬਰਕਤਾਂ ਹੋਣਗੀਆਂ। ਜਿਵੇਂ ਇੱਕ ਵਾਰੀ ਦਾ ਮੈਨੂੰ ਚੇਤਾ ਆ, ਅਸੀਂ ਦਿੱਲੀ ਤੋਂ ਵਾਪਸ ਆ ਰਹੇ ਸੀਗੇ ਤੇ ਉਦੋਂ ਜਿਹੜੀ ਕਿਸਾਨਾਂ ਵਾਲੀ ਸਟ੍ਰਾਈਕ ਚੱਲਦੀ ਸੀਗੀ, ਉਹਦਾ ਕਰਕੇ ਕਈ ਰਾਹ ਬੰਦ ਸੀਗੇ। ਚੰਡੀਗੜ੍ਹ ਦੇ ਲਾਗੇ ਸ਼ੰਭੂ ਬਾਰਡਰ ਬੰਦ ਸੀਗਾ ਤੇ ਜਿਹੜਾ ਨੈਵੀਗੇਟਰ ਸੀਗਾ ਨਾ ਗੂਗਲ ਦੇ ਉੱਤੇ ਜਿਹੜਾ ਆਪਾਂ ਮੈਪ ਪਾਉਂਦੇ ਆ, ਤੇ ਉਹਨੇ ਇੱਕ ਇਹੋ ਜਿਹੇ ਰਾਹ ਦੇ ਉੱਤੇ ਪਾਤਾ ਜਿਹੜਾ ਇੰਨਾ ਸੁੰਨਸਾਨ ਰਾਹ ਸੀਗਾ ਵੀ ਲਿਟਰਲੀ ਭਾਵੇਂ ਅਸੀਂ 2-3 ਜਾਣੇ ਸੀਗੇ ਗੱਡੀ 'ਚ, ਫੇਰ ਵੀ ਮਨ ਹੋਰ ਤਰ੍ਹਾਂ ਹੁੰਦਾ ਸੀਗਾ ਵੀ ਇੰਨੀ ਰਾਤ ਆ, ਕੋਈ ਬੰਦਾ ਪਰਿੰਦਾ ਕੁਛ ਦਿਖਦਾ ਨਹੀਂ, ਤੇ ਉੱਤੋਂ ਨਾਲ ਪਤਾ ਹੀ ਨਹੀਂ ਸਾਨੂੰ ਵੀ ਰਾਹ ਕੱਚਾ ਆ, ਲਾਗੇ ਨਾਲਾ ਵਗਦਾ ਆ, ਰੋਡ ਕਿੰਨੀ ਚੌੜੀ ਆ, ਕਰਕੇ ਕਦੀ ਉਸ ਰਾਹ ਤੇ ਅਸੀਂ ਗਏ ਹੀ ਨਹੀਂ, ਕੋਈ ਪੰਪ ਨਹੀਂ ਨੇੜੇ ਹੈਗਾ, ਕੋਈ ਦੁਕਾਨ ਨਹੀਂ ਨੇੜੇ ਹੈਗੀ, ਤੁਹਾਨੂੰ ਅਗਰ ਮਦਦ ਦੀ ਲੋੜ ਆ, ਕੁਛ ਸਮਝ ਹੀ ਨਹੀਂ ਆ ਰਹੀ ਵੀ ਕਿੱਥੇ ਆ। ਕਿਉਂ ਇੰਨਾ ਪਰੇਸ਼ਾਨ ਸੀ ਮਨ? ਕਿਉਂਕਿ ਉਸ ਰਾਹ ਦਾ ਗਿਆਨ ਨਹੀਂ ਸੀ। ਪਰ ਜਦੋਂ ਥੋੜਾ ਜਿਹਾ ਅੱਗੇ ਗਏ, ਸਾਡੇ ਨਾਲ ਹੀ ਇੱਕ ਭਰਾ ਸੀਗਾ, ਉਹ ਕਹਿੰਦਾ ਇਸ ਪਿੰਡ ਤੋਂ ਹਨਾ ਮੈਨੂੰ ਪਤਾ ਆ ਵੀ ਆਪਾਂ ਫੇਰ ਦੁਬਾਰਾ ਜਿਹੜਾ ਆ ਮੇਨ ਰੋਡ ਤੇ ਚੜ੍ਹ ਸਕਦੇ ਹਾਂ। ਤੇ ਅਸੀਂ ਉਹਨੂੰ ਕਿਹਾ ਤੈਨੂੰ ਪੱਕਾ? ਕਹਿੰਦਾ ਹਾਂ ਹਾਂ, ਇਸ ਪਿੰਡ ਦਾ ਮੈਂ ਨਾਮ ਸੁਣਿਆ, ਇਸ ਪਿੰਡ ਤੋਂ ਮੈਨੂੰ ਪੂਰਾ ਪਤਾ ਆ, ਜੇ ਆਪਾਂ 1 ਕਿਲੋਮੀਟਰ ਐਨੂੰ ਹੋ ਜਾਈਏ ਤੇ ਆਪਾਂ ਮੇਨ ਰੋਡ ਤੇ ਚੜ੍ਹ ਜਾਣਾ ਆ। ਕੀ ਹੋਇਆ? ਅਸੀਂ ਡਾਇਰੈਕਸ਼ਨ ਫੋਲੋ ਕੀਤੀ ਜਿਵੇਂ ਉਹਨੂੰ ਪਤਾ ਸੀਗਾ, ਤੇ ਅਸੀਂ ਮੇਨ ਰੋਡ ਤੇ ਚੜ੍ਹ ਗਏ ਤੇ ਫਿਰ ਅਸੀਂ ਝੱਟੇ ਹੀ ਪਹੁੰਚ ਗਏ। ਇੱਦਾਂ ਹੀ ਜਦੋਂ ਅਸੀਂ ਬਿਨਾਂ ਜਾਣਕਾਰੀ ਤੋਂ ਅਗਿਆਨਤਾ ਨਾਲ ਚੱਲਦੇ ਹਾਂ, ਅਸੀਂ ਘਬਰਾਹਟ ਵਿੱਚ ਹੀ ਰਹਿੰਦੇ ਆ, ਸਾਡੀ ਵਾਟ ਮੁੱਕਦੀ ਨਹੀਂ, ਰਾਹ 'ਚ ਪਰੇਸ਼ਾਨੀਆਂ ਹੀ ਪਰੇਸ਼ਾਨੀਆਂ, ਫਿਰ ਉਹ ਪਰੇਸ਼ਾਨੀਆਂ ਡਰਾਉਣਾ ਸ਼ੁਰੂ ਕਰ ਦਿੰਦੀਆਂ ਆ। ਪਰ ਜਦੋਂ ਤੁਸੀਂ ਚਾਨਣ ਵਿੱਚ ਚੱਲਦੇ ਆ, ਫਿਰ ਤੁਹਾਡਾ ਮਨ ਘਬਰਾਉਂਦਾ ਨਹੀਂ, ਵਾਟ ਭਾਵੇਂ ਲੰਬੀ ਹੋਵੇ। ਕਿਉਂਕਿ ਜੇ ਤੁਹਾਨੂੰ ਸ਼ੋਰ ਆ ਵੀ ਇਹੀ ਰਾਹ ਆ, ਇਹ ਸਹੀ ਰਾਹ ਆ, ਫਿਰ ਦਿੱਲੀ ਜਿੰਨੀ ਮਰਜ਼ੀ ਦੂਰ ਹੋਵੇ ਤੁਸੀਂ ਪਹੁੰਚਦੇ ਹੀ ਆ। ਹਾਲੇਲੂਇਆ। ਇੱਦਾਂ ਹੀ ਸਾਡੇ ਜੀਵਨ ਦੇ ਬਾਕੀ ਸਫ਼ਰ ਆ, ਆਤਮਿਕ ਸਫ਼ਰ ਆ। ਸਾਨੂੰ ਗਿਆਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਵਚਨ ਵਿੱਚ ਇਹ ਨਹੀਂ ਲਿਖਿਆ ਕਿ ਵਚਨ ਬਿਨਾ ਮੇਰੇ ਲੋਕੀ ਨਾਸ਼ ਹੋ ਰਹੇ, ਪਾਦਰੀਆਂ ਬਿਨਾ, ਨਬੀਆਂ ਬਿਨਾ, ਭਵਿੱਖਬਾਣੀਆਂ ਬਿਨਾ, ਪਰ ਵਚਨ 'ਚ ਲਿਖਿਆ ਗਿਆਨ ਬਿਨਾ ਮੇਰੇ ਲੋਕੀ ਜਿਹੜੇ ਆ, ਮੇਰੀ ਪਰਜਾ ਜਿਹੜੀ ਆ ਉਹ ਨਾਸ਼ ਹੋ ਰਹੀ ਆ। ਕਿਉਂਕਿ ਗਿਆਨ ਨਹੀਂ ਹੈਗਾ। ਵਚਨ ਤਾਂ ਹੈਗਾ ਆ, ਪਰ ਵਚਨ ਦੀ ਸਮਝ ਹੈ ਨਹੀਂ। ਜੇ ਕਿਸੇ ਨੇ ਕੋਈ ਕੰਮ ਕਰਤਾ, ਸਾਰੇ ਜਨਤਾ ਨੇ ਇਹ ਕਿਉਂ ਕੀਤਾ, ਇਹ ਨਹੀਂ ਕਰਨਾ ਚਾਹੀਦਾ ਸੀ, ਇੱਦਾਂ ਕਰਨਾ ਚਾਹੀਦਾ ਸੀ, ਉੱਦਾਂ ਕਰਨਾ ਚਾਹੀਦਾ ਸੀਗਾ। ਕਾਹਤੇ ਅਸੀਂ ਇੰਨਾ ਖੌਰੂ ਪਾਉਂਦੇ ਆ? ਗਿਆਨ ਦੀ ਕਮੀ ਦਾ ਕਰਕੇ। ਪਰ ਜੇ ਗਿਆਨ ਆ ਜਾਵੇ, ਉਸ ਗਿਆਨ ਨੇ ਬਹੁਤ ਸਾਰਾ ਪ੍ਰਕਾਸ਼ ਦੇ ਦੇਣਾ ਫਿਰ ਆਪਾਂ ਨੂੰ, ਫਿਰ ਆਪਾਂ ਨੂੰ ਵੀ ਸਮਝ ਆਉਣ ਲੱਗ ਜਾਣੀ ਆ। ਸੱਚੀ ਗੱਲ ਆ, ਮੈਂ ਅੱਗੇ ਵੀ ਕਈ ਵਾਰੀ ਕਿਹਾ, ਬਹੁਤ ਚੀਜ਼ਾਂ ਆ। ਮੇਰੇ ਖਿਆਲ 'ਚ ਮੈਨੂੰ ਪ੍ਰਚਾਰ ਕਰਦਿਆਂ 10 ਸਾਲ ਹੋ ਗਏ ਆ ਇਸ ਅਪ੍ਰੈਲ ਦੇ ਵਿੱਚ ਜਿਹੜਾ ਲੰਘ ਕੇ ਗਿਆ ਆ, ਸਹੀ ਤਰੀਕੇ ਨਾਲ, ਮਤਲਬ ਪੂਰੀ ਰੀਤੀ ਦੇ ਨਾਲ ਪ੍ਰਚਾਰ ਕਰਦਿਆਂ। ਉਸ ਤੋਂ ਪਹਿਲਾਂ ਕਦੀ-ਕਦੀ ਕਰਦੀ ਸੀ, ਪਰ ਹੁਣ 10 ਸਾਲ ਤੋਂ ਪ੍ਰੋਪਰ ਪਰਮੇਸ਼ਵਰ ਦੇ ਵਿੱਚ ਰਹਿ ਕੇ ਪ੍ਰਚਾਰ ਕਰਨਾ ਸ਼ੁਰੂ ਕੀਤਾ। ਪਰ ਜਿਹੜੇ ਪਹਿਲੇ 6-7 ਸਾਲ ਬੀਤ ਗਏ, ਤੇ ਜਦੋਂ ਮੈਂ ਹੁਣ ਦੇ ਪਿਛਲੇ 3 ਸਾਲਾਂ ਨੂੰ ਦੇਖਦੀ ਹਾਂ, ਬਹੁਤ ਜ਼ਿਆਦਾ ਫਰਕ ਆ। ਤੇ ਮੈਨੂੰ ਆਪਣੇ ਆਪ ਨੂੰ ਕਈ ਗੱਲਾਂ ਤੇ ਇੰਨਾ ਹਾਸਾ ਆਉਂਦਾ ਆ, ਕਰਕੇ ਉਹ ਅਗਿਆਨਤਾ ਵਿੱਚ ਸੀਗੀਆਂ। ਇੱਦਾਂ ਨਹੀਂ ਉਹਨਾਂ 'ਚ ਪਰਮੇਸ਼ਵਰ ਦਾ ਵਚਨ ਨਹੀਂ ਸੀ, ਸੀ ਪਰਮੇਸ਼ਵਰ ਦਾ ਵਚਨ। ਬਹੁਤ ਭੈਣ ਭਰਾਵਾਂ ਨੇ ਹੱਲਾਸ਼ੇਰੀ ਦਿੱਤੀ, ਦਲੇਰੀ ਦਿੱਤੀ, ਪਰਮੇਸ਼ਵਰ ਨੇ ਵੀ ਯੂਜ਼ ਕੀਤਾ ਜ਼ਬਰਦਸਤ ਰੀਤੀ ਨਾਲ।
ਕਿਉਂਕਿ ਜੇ ਨਿੱਕਾ ਨਿਆਣਾ ਟੂਟੀ ਤੋਂ ਗਰਮ ਪਾਣੀ ਭਰ ਕੇ ਵੀ ਪਿਆਵੇ ਤਾਂ ਮਾਂ ਨੂੰ ਜਾਂ ਪਿਓ ਨੂੰ ਠੰਡਾ ਹੀ ਲੱਗਦਾ ਆ, ਕਿਉਂਕਿ ਉਹ ਸੋਚਦਾ ਨਿੱਕੇ ਜਿਹੇ ਨਿਆਣੇ ਦੇ ਜੀਅ ਵਿੱਚ ਆਇਆ ਆ ਵੀ ਮੈਂ ਪਾਣੀ ਦੇਵਾਂ, ਇਹਨੇ ਐਫਰਟ ਲਾਇਆ ਆ। ਮੈਨੂੰ ਚੇਤਾ ਆ ਜਦੋਂ ਮੇਰੀ ਵੱਡੀ ਬੇਟੀ ਸਲੋਮੀ ਛੋਟੀ ਜਿਹੀ ਸੀ, ਸਾਲ ਡੇਢ ਸਾਲ ਦੀ ਮਸੀਂ ਕਰਕੇ ਉਹ 8-9 ਮਹੀਨਿਆਂ ਦੀ ਤੁਰ ਪਈ ਸੀ, ਤੇ ਜਦੋਂ ਡੈਡੀ ਜੀ ਨੇ, ਸੰਤ ਹਰਭਜਨ ਸਿੰਘ ਜੀ ਨੇ ਆਉਣਾ, ਦੁਪਹਿਰਾਂ ਹੋਣੀਆਂ, ਉਹਨੂੰ ਚਾਅ ਚੜ੍ਹ ਜਾਣਾ, ਉਹਨੇ ਕਹਿਣਾ ਡਾਈ ਜੀ ਆ ਗਏ, ਡਾਈ ਜੀ ਆ ਗਏ। ਤੇ ਉਹਨੇ ਆਪਦੀ ਨਿੱਕੀ ਜਿਹੀ ਗਲਾਸੀ ਉਹਨੂੰ ਉਹਦੇ ਲਈ ਹੁੰਦੀ ਸੀ ਜਿਹਦੇ 'ਚੋਂ ਪਾਣੀ ਪੀਂਦੀ ਹੁੰਦੀ ਸੀ, ਉਹਨੇ ਜਾਣਾ ਟੂਟੀ ਤੋਂ ਪਾਣੀ ਖੋਲ੍ਹਣਾ, ਚਾਹੇ ਗਰਮ ਆ ਜਾਏ ਠੰਡਾ ਆ ਜਾਏ, ਉਹਨੇ ਫੜ ਕੇ ਸਭ ਤੋਂ ਪਹਿਲਾਂ ਡੈਡ ਜੀ ਨੂੰ ਦੇਣਾ, ਡੈਡ ਜੀ ਪਾਣੀ ਪੀ ਲਓ। ਡੈਡ ਜੀ ਨੇ ਇੰਨੇ ਖੁਸ਼ ਹੋਣਾ, ਕਹਿਣਾ ਦੇਖ ਰੱਬ ਨੇ ਇਹਦੇ ਦਿਲ ਵਿੱਚ ਕਿੰਨੀ ਸੇਵਾ ਪਾਈ ਆ ਆਪਦੇ ਦਾਦੇ ਦੇ ਲਈ। ਉਹਨਾਂ ਨੇ ਉਹਨੂੰ ਘੁੱਟ ਕੇ ਜੱਫੀ ਪਾਉਣੀ, ਪਿਆਰ ਕਰਨਾ, ਕਹਿਣਾ ਪਾਣੀ ਬਹੁਤ ਸਵਾਦ ਆ। ਉਹਨੂੰ ਹੋਰ ਚਾਅ ਚੜ੍ਹਨਾ, ਉਹਨੇ ਹਰ ਵਾਰੀ ਦੇਣਾ ਕਰਕੇ ਡੈਡ ਜੀ ਨੂੰ ਮੇਰਾ ਪਾਣੀ ਜ਼ਿਆਦਾ ਸਵਾਦ ਲੱਗਦਾ ਆ। ਮੈਨੂੰ ਵੀ ਇਦਾਂ ਹੀ ਲੱਗਦਾ ਮੇਰੇ ਤੋਂ ਬਹੁਤ ਗਲਤੀਆਂ ਹੋਈਆਂ ਆ, ਪਰ ਪ੍ਰਭੂ ਨੇ ਤਾਂ ਕਰਕੇ ਮਾਫ ਕੀਤੀਆਂ ਆ ਕਰਕੇ ਉਹਨੂੰ ਪਤਾ ਆ ਵੀ ਇਹ ਅਜੇ ਬੇਬੀ ਆ, ਵੀ ਇਹਨੂੰ ਉਠਾਉਣਾ ਨਹੀਂ ਆ, ਇਹਨੂੰ ਬੁੱਧ ਦੇ ਦੇਣੀ ਆ। ਸੱਚੀ ਆ। ਪਰ ਜਦੋਂ ਆਪਾਂ ਆਪਣੇ ਘਰਦਿਆਂ ਤੋਂ ਆਪਣੇ ਬਚਪਨ ਦੀਆਂ ਗੱਲਾਂ ਸੁਣਦੇ ਆ, ਕਈ ਵਾਰੀ ਸੁਣ ਕੇ ਸੰਗ ਆਉਂਦੀ, ਅਸੀਂ ਇਦਾਂ ਦੇ ਸੀਗੇ, ਅਸੀਂ ਇਦਾਂ ਖਾਂਦੇ ਸੀ। ਜੇ ਹੁਣ ਆਪਾਂ ਨਿਆਣਿਆਂ ਨੂੰ ਦੱਸੀਏ ਵੀ ਤੁਹਾਨੂੰ ਭੁਜੀਆ ਦਿੰਦੇ ਸੀਗੇ ਤੇ ਤੁਸੀਂ ਭੁੰਜੇ ਫਲੋਰ ਤੇ ਡੋਲਦੇ ਸੀ, ਕੌਲੀ 'ਚ ਨਹੀਂ ਖਾਂਦੇ ਸੀ। ਮੋਸਟਲੀ ਨਿਆਣੇ ਇਦਾਂ ਹੀ ਕਰਦੇ, ਤੁਸੀਂ ਕੌਲੀ 'ਚ ਚੀਜ਼ ਪਾ ਕੇ ਦਿਓ, ਉਹਨਾਂ ਨੇ ਭੁੰਜੇ ਖਿਲਾਰ ਕੇ ਹੱਥ ਮਾਰ ਕੇ ਫੇਰ ਉਹ ਕੱਲਾ ਕੱਲਾ ਦਾਣਾ ਚੱਕ ਕੇ ਖਾਣਾ ਆ। ਤੇ ਫਿਰ ਉਹਨਾਂ ਨੂੰ ਵੱਡੇ ਹੋਇਆਂ ਨੂੰ ਦੱਸੋ, ਨਿਆਣੇ ਕਹਿਣਗੇ ਮੰਮੀ ਚੁੱਪ ਕਰ ਜਾਓ ਪਲੀਜ਼, ਮੇਰੀਆਂ ਫਰੈਂਡਾਂ ਸਾਹਮਣੇ ਨਾ ਇਦਾਂ ਦੱਸੋ, ਫੇਰ ਸੰਗ ਆਉਂਦੀ ਆ, ਹਨਾ। ਇਦਾਂ ਹੀ ਕਈ ਵਾਰੀ ਮੇਰੀ ਲਾਈਫ ਵਿੱਚ ਵੀ ਮੈਂ ਕਿਹਾ ਓ ਮੈਂ ਵੀ ਭੁੰਜੇ ਡੋਲ ਡੋਲ ਕੇ ਖਾਂਦੀ ਸੀਗੀ। ਬਹੁਤ ਚੀਜ਼ਾਂ ਆ, ਪਰ ਫੇਰ ਵੀ ਸ਼ੁਕਰ ਆ ਪਰਮੇਸ਼ਵਰ ਦਾ, ਜਦੋਂ ਬੁੱਧ ਮੰਗਣੀ ਸ਼ੁਰੂ ਕੀਤੀ ਉਹਨੇ ਬਹੁਤ ਭੇਤ ਖੋਲੇ ਜਿਹੜੇ ਮੈਨੂੰ ਲੱਗਦੇ ਹੁੰਦੇ ਸੀ ਦੁਨੀਆ ਤਾਂ ਗਲਤ ਕਰੀ ਜਾਂਦੀ ਆ ਸਾਰਾ ਕੁਛ, ਅਸੀਂ ਇਕੱਲੇ ਸਿਆਣੇ ਆ, ਸਾਨੂੰ ਸਾਰੀ ਸਮਝ ਆ ਗਈ ਆ। ਐਨ ਪ੍ਰੂਵ ਕਰਨ ਨੂੰ ਵੀ ਸਿਰ ਫਸਾਉਣ ਨੂੰ, ਸਿੰਗ ਫਸਾਉਣ ਨੂੰ ਤਿਆਰ ਹੁੰਦੇ ਸੀ, ਆ ਕੇ ਸਾਡੇ ਨਾਲ ਗੱਲ ਕਰੋ। ਮਤਲਬ ਮੈਂ ਆਪਣੀ ਗੱਲ ਕਰਦੀ, ਮੇਰਾ ਇਦਾਂ ਦਾ ਹੀ ਸੁਭਾਅ ਸੀਗਾ। ਸ਼ੁਕਰ ਆ ਪਰਮੇਸ਼ਵਰ ਨੇ ਬਦਲਿਆ ਆ, ਧੰਨਵਾਦ ਉਹਦੀ ਕਿਰਪਾ ਦੇ ਲਈ। ਤੇ ਮੈਂ ਕਹਿੰਦੀ ਸੀ ਮੈਂ ਆਜੋ ਬਹਿ ਜਾਓ ਆਪਾਂ ਗੱਲ ਕਰਦੇ, ਇੰਨੀ ਕੌਨਫੀਡੈਂਸ ਨਾਲ ਕਹਿਣਾ ਜਿਵੇਂ ਸਾਰਾ ਹੀ ਪਤਾ ਆ। ਤੇ ਜਦੋਂ ਪਤਾ ਲੱਗਾ ਹੁਣ ਸੰਗ ਆਉਂਦੀ, ਚੰਗਾ ਹੋਇਆ ਕੋਈ ਬੈਠਾ ਨਹੀਂ ਗੱਲ ਕਰਨ ਨੂੰ। ਹਾਏ ਜਦੋਂ ਹੁਣ ਵਚਨ ਨੂੰ ਪੜ੍ਹਿਆ ਤੇ ਉਹ ਤਾਂ ਸਾਰੀਆਂ ਹੀ ਸਹੀ ਸੀਗੀਆਂ।
ਤੇ ਹੁਣ ਮੈਂ ਫਿਰ ਕਈ ਵਾਰੀ ਸਾਹਮਣੇ ਤੇ ਕਈ ਵਾਰੀ ਚੋਰੀ ਚੋਰੀ ਪ੍ਰਭੂ ਤੋਂ ਮਾਫੀ ਮੰਗਦੀ, ਪ੍ਰਭੂ ਮੈਨੂੰ ਬਹੁਤ ਮਾਫ ਕਰ ਦਿਓ, ਮੇਰੇ ਤੋਂ ਬਹੁਤ ਗਲਤ ਗੱਲਾਂ ਬੋਲ ਹੋਈਆਂ ਆ। ਤੇ ਧੰਨਵਾਦ ਵੀ ਕਰਦੀ ਹਾਂ, ਪ੍ਰਭੂ ਤੁਹਾਨੂੰ ਪਤਾ ਸੀ ਅਣਜਾਣਪੁਣੇ 'ਚ ਹਵਾ 'ਚ ਤਲਵਾਰਾਂ ਮਾਰੀ ਜਾਂਦੀ ਆ, ਕੋਈ ਗੱਲ ਨਹੀਂ, ਇਹਨੂੰ ਮੈਂ ਸਮਝ ਦੇਊਂਗਾ, ਜੇ ਇਸ ਦਿਨ ਮੰਗੂਗੀ ਪਰ ਉਦਣ ਦਊਂਗਾ। ਇਦਾਂ ਹੀ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਆ। ਜਿਸ ਵੀ ਤੁਸੀਂ ਫੀਲਡ ਵਿੱਚ ਕੰਮ ਕਰਦੇ ਹੋ, ਤੁਸੀਂ ਮਾਸਟਰ ਹੀ ਨਹੀਂ ਖੜੇ ਹੁੰਦੇ ਹਮੇਸ਼ਾ, ਤੁਸੀਂ ਸਿੱਖਦੇ ਆ ਪਹਿਲਾਂ। ਜਿਵੇਂ ਜਿਵੇਂ ਤੁਸੀਂ ਸਿੱਖਦੇ ਜਾਂਦੇ ਹੋ, ਤੁਹਾਨੂੰ ਤੁਹਾਡਾ ਤਜਰਬਾ ਹੁੰਦਾ ਜਾਂਦਾ। ਜਦੋਂ ਤੁਸੀਂ ਨਵੇਂ ਥਾਂ ਤੇ ਜੌਬ ਕਰਦੇ ਹੋ, ਤੁਹਾਨੂੰ ਪੁੱਛਦੇ ਆ ਨਾ ਐਕਸਪੀਰੀਅੰਸ ਸਰਟੀਫਿਕੇਟ, ਤਜਰਬੇ ਦਾ ਪ੍ਰਮਾਣ ਪੱਤਰ ਲਿਆਓ। ਉਹਦਾ ਮਤਲਬ ਕੀ ਆ ਕਿ ਤੁਸੀਂ ਕਿੰਨਾ ਕੁ ਸਿੱਖ ਗਏ ਆ। ਤੇ ਜਿਹੜਾ ਸਿੱਖ ਗਿਆ ਆ ਉਹਦੀ ਕਦਰ, ਉਹਦੀ ਤਨਖਾਹ ਵੱਧ ਹੁੰਦੀ ਆ। ਤੇ ਜੇ ਤੁਸੀਂ ਉਹਨਾਂ ਨੂੰ ਕਹਿੰਦੇ ਜੀ ਮੈਂ ਤਾਂ ਅਜੇ ਸਿੱਖਣਾ, ਮੈਂ ਤਾਂ ਫਰੈਸ਼ਰ ਆ, ਮੈਂ ਤੇ ਬਿਲਕੁਲ ਅਜੇ ਨਵਾਂ ਹੀ ਆ, ਫਿਰ ਉਹ ਕਹਿੰਦੇ ਵੀ ਤੂੰ ਇੰਨੇ ਕੁ ਤੋਂ ਸ਼ੁਰੂ ਕਰਦੇ ਆ, ਜੇ ਤੈਨੂੰ ਮਨਜ਼ੂਰ ਆ ਆ ਜਾ, ਜਿਵੇਂ ਜਿਵੇਂ ਤੈਨੂੰ ਜਾਚ ਆਈ ਜਾਊਗੀ ਤਿਵੇਂ ਤਿਵੇਂ ਤੇਰੀ ਤਨਖਾਹ ਵੱਧਦੀ ਜਾਊਗੀ। ਹਾਲੇਲੂਇਆ। ਤੇ ਤੁਸੀਂ ਵੀ ਹੁਣ ਦੇਖ ਸਕਦੇ ਆ, ਜਿਵੇਂ ਜਿਵੇਂ ਪਰਮੇਸ਼ਵਰ ਨੇ ਪ੍ਰਕਾਸ਼ ਦੇਣਾ ਸ਼ੁਰੂ ਕੀਤਾ, ਜਦੋਂ ਆਪਾਂ ਪ੍ਰਾਰਥਨਾ ਕਰਦੇ ਜ਼ਬਰਦਸਤ ਗਵਾਹੀਆਂ ਬਣ ਰਹੀਆਂ ਆ, ਜ਼ਬਰਦਸਤ ਲਾਈਫ ਟਰਾਂਸਫਾਰਮ ਹੋ ਰਹੀਆਂ ਆ, ਜ਼ਬਰਦਸਤ ਪਰਮੇਸ਼ਵਰ ਦਾ ਕੰਮ ਹੋ ਰਿਹਾ ਹੈ। ਕਿਉਂ? ਤਨਖਾਹ ਵੱਧਦੀ ਜਾ ਰਹੀ ਆ। ਹਾਲੇਲੂਇਆ। ਪਰਮੇਸ਼ਵਰ ਦਾ ਅਨੁਗ੍ਰਹਿ, ਉਹਦੀ ਕਿਰਪਾ, ਉਹਦਾ ਮਸਹ ਜਿਹੜਾ ਆ ਉਹ ਵੱਧਦਾ ਜਾ ਰਿਹਾ ਆ ਜਿਵੇਂ ਜਿਵੇਂ ਤਜਰਬੇ ਵਿੱਚ ਵੱਧਦੇ ਜਾਵਾਂਗੇ। ਇਸੇ ਲਈ ਮੈਂ ਤੁਹਾਨੂੰ ਕਹਿੰਨੀ, ਤੁਸੀਂ ਵੀ ਆਪ ਵਚਨ ਨੂੰ ਪੜ੍ਹੋ, ਵਚਨ ਨੂੰ ਸੁਣੋ, ਵਚਨ ਉੱਤੇ ਮਨਨ ਕਰੋ, ਤਾਂ ਜੋ ਪਰਮੇਸ਼ਵਰ ਦਾ ਵਚਨ ਸਾਡੇ ਪੈਰਾਂ ਨੂੰ ਚਾਨਣ ਬਖਸ਼ੇ, ਭਾਵ ਸਾਡੇ ਮਨ ਦੇ ਵਿੱਚ ਗਿਆਨ ਆਵੇ, ਸਾਨੂੰ ਸਮਝ ਆ ਜਾਵੇ ਕਿ ਅਸੀਂ ਕੀ ਕਰਨਾ ਆ ਔਰ ਕੀ ਨਹੀਂ ਕਰਨਾ ਚਾਹੀਦਾ, ਕੀ ਸਾਡੇ ਪਰਮੇਸ਼ਵਰ ਦੇ ਅਨੁਸਾਰ ਸਹੀ ਆ ਤੇ ਕੀ ਸਾਡੇ ਪਰਮੇਸ਼ਵਰ ਦੇ ਅਨੁਸਾਰ ਗਲਤ ਆ। ਹਾਲੇਲੂਇਆ। ਸੋ ਆ ਜਾਓ ਇੱਕ ਹੋਰ ਆਇਤ ਆਪਾਂ ਦੇਖੀਏ, ਪਹਿਲਾ ਪਤਰਸ ਉਹਦਾ ਦੂਜਾ ਅਧਿਆਇ ਤੇ ਉਹਦੀ ਦੂਜੀ ਪੰਕਤੀ ਦੇ ਵਿੱਚ ਆਪਾਂ ਦੇਖਦੇ ਹਾਂ। ਕਹਿੰਦਾ ਨਵਿਆਂ ਜੰਮਿਆਂ ਹੋਇਆਂ ਬੱਚਿਆਂ ਵਾਂਗਰ ਆਤਮਿਕ ਅਤੇ ਖਾਲਸ ਦੁੱਧ ਦੀ ਲੋਚ ਕਰੋ, ਭਈ ਤੁਸੀਂ ਉਸ ਨਾਲ ਮੁਕਤੀ ਲਈ ਵੱਧਦੇ ਜਾਓ। ਜੇਕਰ ਤਾਂ ਤੁਸਾਂ ਸਵਾਦ ਚੱਖ ਕੇ ਵੇਖਿਆ ਭਈ ਤੁਸੀਂ ਸੌਰੀ ਹਾਂ, ਜੇਕਰ ਤਾਂ ਤੁਸਾਂ ਸਵਾਦ ਚੱਖ ਕੇ ਵੇਖਿਆ ਭਈ ਪ੍ਰਭੂ ਕਿਰਪਾਲੂ ਹੈ। ਹਾਲੇਲੂਇਆ। ਸੋ ਅਸੀਂ ਵਚਨ ਦੇ ਵਿੱਚ ਕੀ ਦੇਖਦੇ ਹਾਂ? ਨਵਿਆਂ ਜੰਮਿਆਂ ਹੋਇਆਂ ਬੱਚਿਆਂ ਵਾਂਗਰ ਆਤਮਿਕ ਅਤੇ ਖਾਲਸ ਦੁੱਧ ਦੀ ਲੋਚ ਕਰੋ।
ਜਿਹੜੇ ਨਿਊਲੀ ਬੋਰਨ ਬੇਬੀ ਆ, ਜੇ ਉਹ ਇੱਕ ਵਾਰੀ ਮਦਰ ਫੀਡ ਲੈਣਾ ਸ਼ੁਰੂ ਕਰ ਦਿੰਦੇ ਆ, ਆਪਣੀ ਮਾਂ ਦਾ ਦੁੱਧ ਪੀਣਾ ਸ਼ੁਰੂ ਕਰ ਦਿੰਦੇ ਆ, ਤੁਹਾਨੂੰ ਪਤਾ ਉਹਨੂੰ ਬੋਤਲ ਲਾਉਣੀ ਫਿਰ ਬਹੁਤ ਔਖੀ ਆ। ਫਿਰ ਉਹਨਾਂ ਨੂੰ ਤੁਸੀਂ ਬੋਤਲ ਦਿਓਗੇ ਵੀ ਉਹ ਜੀਭ ਨਾਲ ਧੱਕ ਕੇ ਬਾਹਰ ਨੂੰ ਕੱਢ ਦੂਗੇ ਬੋਤਲ। ਮੰਨਦੇ ਨਹੀਂ ਵੀ ਅਸੀਂ ਬੋਤਲ ਪੀਣੀ ਆ। ਉਹ ਕਹਿਣਗੇ ਵੀ ਸਾਨੂੰ ਮਦਰ ਫੀਡ ਹੀ ਚਾਹੀਦੀ, ਆਪਣੀ ਮਾਂ ਦਾ ਦੁੱਧ ਹੀ ਪੀਣਾ ਉਹਨਾਂ ਨੇ। ਉਹਨਾਂ ਦੇ ਅੰਦਰ ਉਸ ਦੁੱਧ ਦਾ ਟੇਸਟ ਲੱਗ ਗਿਆ ਜਿਹੜਾ ਖਾਲਸ ਆ ਉਹਨਾਂ ਦੇ ਲਈ। ਜਿਵੇਂ ਹਰੇਕ ਪਸ਼ੂ ਦਾ ਜਿਹੜਾ ਦੁੱਧ ਆ ਉਹ ਉਹਦੇ ਬੱਚੇ ਦੇ ਲਈ ਆ, ਉਹਦੇ ਬੱਚੇ ਨੂੰ ਉਹੀ ਦੁੱਧ ਪਚਦਾ। ਤੁਸੀਂ ਸੋਚੋ, ਆਪਾਂ ਕਹਿੰਦੇ ਵੀ ਮੱਝ ਦਾ ਦੁੱਧ ਬਹੁਤ ਹੈਵੀ ਦੁੱਧ ਹੁੰਦਾ, ਬਹੁਤ ਭਾਰਾ ਦੁੱਧ ਆ, ਤੇ ਉਹ ਪਰ ਮੱਝ ਦੇ ਬੱਚੇ ਨੂੰ ਉਹੀ ਦੁੱਧ ਪਚਦਾ ਆ, 2 ਲੀਟਰ, 3 ਲੀਟਰ, 4 ਲੀਟਰ ਜਿੰਨਾ ਵੀ ਤੁਸੀਂ ਦਿੰਦੇ ਹੋ ਉਹ ਪਚਾ ਲੈਂਦਾ ਆ। ਇੱਦਾਂ ਹੀ ਜਿਹੜਾ ਨਿਊ ਬੋਰਨ ਬੇਬੀ ਆ, ਭਾਵੇਂ ਉਹਨੂੰ ਮਿਲਕ ਤੋਂ ਐਲਰਜੀ ਆ, ਕਿਹੜੇ ਤੋਂ, ਜਿਹੜਾ ਗਾਂ ਤੋਂ ਆ ਜਾਂ ਮੱਝ ਤੋਂ ਆ, ਪਰ ਉਹਨੂੰ ਆਪਣੀ ਮਦਰ ਦਾ ਜਿਹੜਾ ਮਿਲਕ ਆ ਉਹਦੇ ਤੋਂ ਐਲਰਜੀ ਨਹੀਂ ਹੁੰਦੀ। ਕਿਉਂ? ਕਿਉਂਕਿ ਉਹ ਉਹਦੇ ਲਈ ਪਰਮੇਸ਼ਵਰ ਨੇ ਉਹਦੀ ਮਾਂ ਦੇ ਜਿਸਮ ਦੇ ਅੰਦਰ ਪੈਦਾ ਕੀਤਾ ਆ, ਉਹਦੀ ਖੁਰਾਕ ਆ, ਉਹ ਖਾਲਸ ਆ, ਉਹ ਨਰੋਲ ਆ, ਉਹ ਪਿਓਰ ਆ, ਉਸ ਬੱਚੇ ਦੀ ਸਿਹਤ ਲਈ ਚੰਗਾ ਆ। ਡਾਕਟਰਸ ਵੀ ਕਹਿੰਦੇ ਕਿ 6 ਮਹੀਨੇ ਬੱਚੇ ਨੂੰ ਹਰ ਹਾਲ ਵਿੱਚ ਸਿਰਫ ਜਿਹੜਾ ਆ ਮਿਲਕ ਫੀਡ ਕੀਤਾ ਜਾਏ, ਕਿਉਂਕਿ ਉਹ 'ਚੋਂ ਉਹਨੂੰ ਸਾਰੇ ਪੌਸ਼ਟਿਕ ਤੱਤ ਮਿਲਦੇ। ਇਸੇ ਲਈ ਵਚਨ ਕੀ ਕਹਿ ਰਿਹਾ, ਡਾਕਟਰਸ ਹੁਣ ਕਹਿ ਰਹੇ ਆ, ਤੁਸੀਂ ਦੇਖੋ ਵਚਨ ਹਜ਼ਾਰਾਂ ਸਾਲ ਪਹਿਲਾਂ ਹੀ ਇਹ ਗੱਲਾਂ ਨੂੰ ਕਰ ਰਿਹਾ ਆ। ਔਰ ਕੀ ਲਿਖਿਆ? ਕਹਿੰਦਾ ਤੁਸੀਂ ਨਵੇਂ ਜੰਮਿਆ ਹੋਇਆ ਬੱਚਿਆਂ ਵਾਂਗਰ ਆਤਮਿਕ ਅਤੇ ਖਾਲਸ ਦੁੱਧ ਦੀ ਲੋਚ ਕਰੋ। ਤੁਸੀਂ ਇਹ ਨਾ ਸੋਚੋ ਕਿ ਜੋ ਮੈਨੂੰ ਨਜ਼ਰ ਆ ਰਿਹਾ ਇਹ ਬਹੁਤ ਸਵਾਦ ਆ, ਇਹ ਮੈਨੂੰ ਮਿਲ ਜੇ, ਪਰ ਤੁਸੀਂ ਇਹ ਕਹੋ ਜੋ ਮੇਰੇ ਲਈ ਚੰਗਾ ਆ ਉਹ ਮੈਨੂੰ ਮਿਲੇ। ਕਹਿਣ ਤੋਂ ਮਤਲਬ ਕਈ ਵਾਰੀ ਬਹੁਤ ਸਾਰੇ ਲੋਕ ਸਿਰਫ ਆਪਣੇ ਕੰਨਾਂ ਨੂੰ ਖੁਸ਼ ਕਰਨਾ ਚਾਹੁੰਦੇ ਆ, ਬਈ ਸਿਰਫ ਜੀ ਪ੍ਰੋਸਪੈਰਿਟੀ ਦੀਆਂ ਗੱਲਾਂ ਕਰੋ, ਸਿਰਫ ਨੱਚਣ ਗਾਉਣ ਵਾਲੀਆਂ ਗੱਲਾਂ ਕਰੋ, ਸਿਰਫ ਜੀ ਲਾਉਣ ਵਾਲੀਆਂ ਗੱਲਾਂ ਕਰੋ, ਪਰ ਸਿੱਖਿਆ ਦੇਣ ਵਾਲੀਆਂ ਗੱਲਾਂ ਨਾ ਕਰਿਆ ਕਰੋ। ਪ੍ਰਾਰਥਨਾ ਕਰੋ, ਇਹ ਨਾ ਗੱਲਾਂ ਕਰਿਆ ਕਰੋ। ਵਚਨ ਰੋਜ਼ ਪੜ੍ਹੋ, ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਪਰ ਇਹ ਗੱਲਾਂ ਕਰੋ ਤੁਹਾਨੂੰ ਆਹ ਮਿਲ ਜਵੇ, ਤੁਹਾਨੂੰ ਉਹ ਮਿਲ ਜਵੇ, ਬਾਕੀ ਭਾਵੇਂ ਸਾਰੀਆਂ ਛੱਡ ਦਿਓ।
ਪਰ ਵਚਨ ਕੀ ਕਹਿੰਦਾ? ਖਾਲਸ ਦੁੱਧ ਦੀ ਲੋਚ ਕਰੋ। ਜਿਹੜਾ ਅਸਲੀ ਵਚਨ ਆ, ਖਾਲਸ ਵਚਨ ਆ, ਪਰਮੇਸ਼ਵਰ ਦਾ ਵਚਨ ਆ, ਨਰੋਲ ਵਚਨ ਆ, ਉਹਦੀ ਲੋਚ ਕਰੋ। ਬੇਸ਼ੱਕ ਉਹ ਸੁਣਨ ਦੇ ਲੱਗਿਆਂ ਤੁਹਾਨੂੰ ਕੌੜਾ ਲੱਗੇ, ਬੇਸਵਾਦਾ ਲੱਗੇ, ਪਰ ਚੇਤੇ ਰੱਖਿਓ, ਨਿੰਮ ਕੌੜੀ ਜਿੰਨੀ ਮਰਜ਼ੀ ਹੋਵੇ, ਫੋੜੇ ਫਿੰਸੀਆਂ ਬਿਠਾ ਦਿੰਦੀ ਆ ਤੇ ਮੁੜ ਕੇ ਹੋਣ ਨਹੀਂ ਦਿੰਦੀ। ਫਾਇਦੇਮੰਦ ਬਹੁਤ ਆ। ਇੱਦਾਂ ਹੀ ਬਹੁਤ ਸਾਰੀਆਂ ਹੋਰ ਚੀਜ਼ਾਂ ਆ ਜਿਹੜੀਆਂ ਬੇਸਵਾਦੀਆਂ ਲੱਗਦੀਆਂ ਆ, ਪਰ ਫਾਇਦਾ ਬਹੁਤ ਦਿੰਦੀਆਂ ਆ। ਪਰ ਜਿੰਨੀਆਂ ਚੀਜ਼ਾਂ ਜ਼ਿਆਦਾ ਸਵਾਦ ਲੱਗਦੀਆਂ ਆ, ਤੁਸੀਂ ਦੇਖਿਓ ਫਾਇਦਾ ਉਹਨਾਂ ਦਾ ਘੱਟ ਹੁੰਦਾ ਆ। ਇਸੇ ਲਈ ਵਚਨ ਸਾਨੂੰ ਆਤਮਿਕ ਰੀਤੀ ਦੇ ਨਾਲ ਸਿਖਾਉਂਦਾ ਆ ਕਿ ਤੁਸੀਂ ਪਿਓਰ ਵਚਨ ਦੀ ਖੋਜ ਕਰਨੀ ਆ, ਲੋਚ ਕਰਨੀ ਆ, ਚਾਹਣਾ ਆ। ਭਾਵੇਂ ਪ੍ਰਭੂ ਤੇਰਾ ਵਚਨ ਸਖਤ ਆ, ਪਰ ਮੈਨੂੰ ਸੁਧਾਰਦਾ ਆ। ਮੈਂ ਤੇਰਾ ਵਚਨ ਪੜ੍ਹੂੰਗਾ, ਮੈਂ ਤੇਰਾ ਵਚਨ ਸੁਣੂੰਗਾ, ਮੈਂ ਤੇਰੇ ਘਰ ਵਿੱਚ ਜਾਊਂਗਾ। ਭਾਵੇਂ ਉੱਥੇ ਮੇਰੀ ਤਾੜਨਾ ਹੁੰਦੀ ਆ, ਪਰ ਮੈਨੂੰ ਪਤਾ ਉਹ ਤਾੜਨਾ ਮੇਰੇ ਸੁਧਾਰਨ ਵਾਸਤੇ ਆ, ਉਹ ਮੇਰੀ ਆਤਮਿਕ ਤਰੱਕੀ ਦੇ ਵਾਸਤੇ ਆ, ਮੈਂ ਜ਼ਰੂਰ ਜਾਊਂਗਾ। ਕਈ ਥਾਵਾਂ ਤੇ ਜਿਹੜੇ ਸਾਡੇ ਆਗੂ ਹੁੰਦੇ ਆ, ਉਹ ਸਾਨੂੰ ਝਿੜਕ ਦਿੰਦੇ ਆ, ਸਖਤ ਸੁਭਾਅ ਹੁੰਦਾ ਉਹਨਾਂ ਦਾ। ਤੇ ਕਈ ਲੋਕੀ ਇਸੇ ਗੱਲ ਤੋਂ ਨਾਰਾਜ਼ ਹੋ ਜਾਂਦੇ, ਸਾਨੂੰ ਪਾਦਰੀ ਜੀ ਨੇ ਇਦਾਂ ਕਹਿ ਦਿੱਤਾ, ਤੇ ਮੁੜ ਕੇ ਉਹ ਕਹਿੰਦੇ ਆਪਾਂ ਜਾਣਾ ਨਹੀਂ ਚਰਚ ਨੂੰ। ਕਿਹਦਾ ਨੁਕਸਾਨ ਹੋਇਆ? ਰੁੱਸਣ ਵਾਲੇ ਦਾ ਹੋਇਆ। ਜਿਹੜਾ ਪਾਦਰੀ ਤੁਹਾਨੂੰ ਇਹ ਕਹੇ ਕਿ ਤੁਸੀਂ ਆਪ ਪ੍ਰਾਰਥਨਾ ਕਰਿਆ ਕਰੋ, ਤੁਹਾਨੂੰ ਚਾਹੀਦਾ ਉਹਦੀ ਹਰ ਗੱਲ ਮੰਨੋ। ਪਤਾ ਕਿਉਂ? ਉਹ ਤੁਹਾਨੂੰ ਹੈਂਡੀਕੈਪ ਨਹੀਂ ਬਣਾ ਰਿਹਾ, ਤੁਹਾਨੂੰ ਅਪਾਹਜ ਨਹੀਂ ਬਣਾ ਰਿਹਾ ਕਿ ਤੁਹਾਨੂੰ ਕਹਿੰਦਾ ਤੁਸੀਂ ਭਾਵੇਂ ਫਿਲਮਾਂ ਦੇਖੀ ਜਾਓ, ਤੁਸੀਂ ਭਾਵੇਂ ਸਿਨੇਮੇ ਜਾਈ ਜਾਓ, ਮੈਂ ਬੈਠਾ ਮੈਂ ਹੱਥ ਰੱਖੀ ਜਾਊਂਗਾ। ਰਾਤ ਬਰਾਤੇ ਲੋੜ ਪੈ ਗਈ ਤਾਂ ਫੇਰ ਕਿਸੇ ਨੇ ਫੋਨ ਨਹੀਂ ਚੱਕਣਾ ਤੁਹਾਡਾ, ਕਿਸੇ ਨੇ ਤੁਹਾਡੇ ਘਰ ਨਹੀਂ ਆਉਣਾ ਫੇਰ ਹੱਥ ਰੱਖਣ ਨੂੰ। ਉਸ ਵੇਲੇ ਤੁਹਾਨੂੰ ਲੋੜ ਪੈਣੀ ਆ ਖੁਦ ਦੀ ਪ੍ਰਾਰਥਨਾ ਦੀ। ਤੇ